ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਮੌਸਮ ਹੋ ਗਿਆ ਠੀਕ ਤੇ ਅੱਜ ਆਪਾਂ ਮਸ਼ੀਨ ਚਲਾਉਣੀ ਆ। ਤੇ ਆਪਣੇ ਇੱਥੇ ਗੁਰਦੁਆਰਾ ਸਾਹਿਬ ਸ੍ਰੀ ਸਹਿਜ ਪਾਠ ਜੀ ਦਾ ਪਾਠ ਆਰੰਭ ਕਰਾਏ ਹੋਏ ਸੀਗੇ ਤੇ ਅੱਜ ਉਹਨਾਂ ਦੇ ਭੋਗ ਪੈਣੇ ਆ ਹੁਣ। ਤੇ ਫਿਰ ਉਸ ਤੋਂ ਬਾਅਦ ਆਪਾਂ ਮਸ਼ੀਨ ਚਲਾਵਾਂਗੇ। ਤੇ ਕਿਉਂਕਿ ਆਪਾਂ ਜਿਵੇਂ ਹਰੇਕ ਫਸਲ ਦੇ ਸ਼ੁਰੂ ਹੋਣ ਤੋਂ ਪਹਿਲਾਂ ਆਪਾਂ ਪਾਠ ਰਖਾਉਂਦੇ ਹੁੰਦੇ ਹਾਂ, ਤੇ ਵੀ ਕੋਈ ਵੀ ਪਾਠ ਰਖਾ ਕੇ ਫਿਰ ਸਹਿਜ ਪਾਠ ਹੀ ਰਖਾਈਦਾ। ਤੇ ਹੁਕਮ ਦੇ ਮੁਤਾਬਕ ਕਰ ਲਈਦਾ, ਜੇ ਜਿਹੜਾ ਹੁਕਮ ਹੁੰਦਾ ਵੀ ਹਾਂ, ਕਦੇ ਅਖੰਡ ਪਾਠ ਸਾਹਿਬ ਵੀ ਹੋ ਜਾਂਦੇ ਆਰੰਭ, ਕਦੇ ਜ਼ਿਆਦਾਤਰ ਸਹਿਜ ਪਾਠ ਹੀ ਹੁੰਦੇ ਹਨ। ਤੇ ਅੱਜ ਉਹਨਾਂ ਦੇ ਭੋਗ ਪੈਣੇ ਆ ਤੇ ਫਿਰ ਭੋਗ ਪੈਣ ਤੋਂ ਉਪਰੰਤ ਫਿਰ ਕੰਬਾਈਨ ਤਾਂ ਪਹੁੰਚ ਗਈ, ਆਪਾਂ ਚੱਲਾਂਗੇ ਕੰਬਾਈਨ ਕੋਲੇ। ਤੇ ਫਿਰ ਉੱਥੇ ਚੱਲ ਕੇ ਫਿਰ ਪ੍ਰਸ਼ਾਦ ਵੰਡ ਕੇ ਮਸ਼ੀਨ ਕੋਲੇ ਤੇ ਫਿਰ ਕੰਬਾਈਨ ਚਲਾ ਕੇ ਆਵਾਂਗੇ ਆਪਾਂ। ਤੇ ਬਾਕੀ ਹੁਣ ਭੋਗ ਤੋਂ ਬਾਅਦ ਮਿਲਦੇ ਆ ਤੁਹਾਨੂੰ। ਹੁਕਮਨਾਮਾ ਸਾਹਿਬ ਦੇਖੋ ਕਿੰਨਾ ਵਧੀਆ ਹੈ।
ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਹਰਿ ਆਪਣੀ ਕਿਰਪਾ ਧਾਰੇ, ਪ੍ਰਭ ਪੂਰਨ ਪੈਜ ਸਵਾਰੇ। ਆਪਣੇ ਦਾਸ ਕੋ ਭਇਓ ਸਹਾਈ। ਸਗਲ ਮਨੋਰਥ ਕੀਨੇ ਕਰਤੈ, ਊਣੀ ਬਾਤ ਨ ਕਾਈ। ਸਰਬ ਭਲਾ ਪੁੰਨ ਪਾਇਆ। ਤੂੰ ਭਾਰੂ ਸੁਆਮੀ ਮੋਰਾ, ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ, ਸਰਬ ਭਲਾ ਪੁੰਨ ਪਾਇਆ।
ਬਦਲ ਤੇ ਆਪਾਂ ਇਹਦੇ ਸਾਰੇ ਸਟਿੱਕਰ ਜਿੰਨੇ ਵੀ ਸੀਗੇ ਆਪਣੇ ਕੋਲੇ ਪਏ ਸੀਗੇ ਲਿਆਂਦੇ ਹੋਏ। ਉਦੋਂ ਨਾ ਕੋਈ ਹੋਰ ਸਟਿੱਕਰਾਂ ਦੀ ਲੋੜ ਸੀ, ਉਦੋਂ ਮੈਂ ਲੈ ਕੇ ਆਇਆ ਸੀਗਾ, ਫਿਰ ਉਦੋਂ ਸਾਰੇ ਹੀ ਮਿਲ ਗਏ ਸੀਗੇ, ਇਕੱਠਿਆਂ ਹੀ ਸੈੱਟ ਹੀ ਮਿਲਿਆ ਸੀਗਾ, ਤਾਂ ਮੈਂ ਲਿਆ ਕੇ ਉਦੋਂ ਰੱਖ ਲਏ ਸੀ। ਤੇ ਕੱਲ੍ਹ ਆਪਾਂ ਲਵਾ ਤੇ ਲਹਾ ਕੇ ਹਨਾ, ਪੁਰਾਣੇ ਲਾਹ ਤੇ ਤੇ ਨਵੇਂ ਲਵਾ ਤੇ। ਦੇਖ ਲਓ ਲੱਗਣ ਲੱਗ ਗਿਆ ਨਾ। ਟਰੈਕਟਰ ਹੈ ਹੀ ਬਾਹਲਾ ਸਾਫ਼ ਸੀਗਾ ਇਹ, ਬਹੁਤ ਜ਼ਿਆਦਾ ਸਾਫ਼ ਸੀਗਾ। ਤੇ ਇੱਕ ਨਾ ਵੀਰ ਨੇ ਦੱਸਿਆ, ਇੱਕ ਵੀਰ ਨੇ ਕਿਹਾ ਕਿ ਲੋਹਾ ਉਹੀ ਲਈ ਜਾਂਦੇ ਹੋ। ਵੀਰੇ, ਲੋਹਾ ਨਹੀਂ ਹੈਗਾ, ਇਹ ਪੁੱਤਾਂ ਵਰਗੇ ਆ ਸਾਰੇ, ਪੁੱਤਾਂ ਦਾ ਦਰਜਾ ਲੈਂਦੇ ਆ, ਠੀਕ ਨੀ? ਇਹ ਜਾਨੋਂ ਪਿਆਰੇ ਰੱਖੇ ਹੋਏ ਆ ਸਾਰਾ ਲੋਹਾ, ਚਾਹੇ ਇਹ ਆ, ਚਾਹੇ ਆ ਰੇੜਾ ਹੀ ਆ, ਠੀਕ ਨੀ? ਚਾਹੇ ਕੋਈ ਸਾਈਕਲ ਹੀ ਆ ਸਾਡੇ ਕੰਮ ਦੇ ਵਿੱਚ ਕੰਮ ਆਉਂਦਾ, ਠੀਕ ਨੀ? ਚਾਹੇ ਖੁਰਪਾ ਵਾ, ਚਾਹੇ ਹੈਗੀ ਆ ਕਹੀ, ਠੀਕ ਨੀ? ਉਹ ਸਾਡੇ ਪੁੱਤਾਂ ਵਾਂਗੂ ਆ ਤੇ ਸਾਡੇ ਜਾਨੋਂ ਵੱਧ ਪਿਆਰੇ ਆ ਉਹ, ਠੀਕ ਨੀ? ਇਹ ਲੋਹਾ ਨਹੀਂ ਹੈਗਾ ਤੇ ਇਸ ਦੀਆਂ ਗੱਲਾਂ ਤੇ ਪਰਹੇਜ਼ ਹੀ ਕਰਿਆ ਕਰੋ ਤੇ ਵੀ ਇਹ ਲੋਹਾ ਨਹੀਂ ਹੈਗਾ, ਠੀਕ ਨੀ? ਤੇ ਇਹ ਸਾਡੇ ਘਰ ਦੇ ਮੈਂਬਰ ਆ ਤੇ ਘਰ ਦਾ ਹਿੱਸਾ ਵਾ ਸਾਡੇ ਫਾਰਮ ਦਾ। ਹੋਰਾਂ ਲਈ ਹੋਊ ਲੋਹਾ, ਪਰ ਇਹ ਸਾਡੇ ਲਈ ਲੋਹੇ ਨਹੀਂ ਹੈਗੇ, ਜਾਨੋਂ ਵੱਧ ਪਿਆਰੇ ਰੱਖਦੇ ਆ। ਅੱਜ ਭਿੰਡੀ ਤੇ ਸਪਰੇਅ ਕਰਨ ਲੱਗੇ ਆ, ਸੁੰਡੀ ਵਾਲੀ ਫਿਨੌਂਸ ਹੀ ਕਰ ਦੇਣੀ ਆ। ਅੱਜ ਭਿੰਡੀ ਤੇ ਸਪਰੇਅ ਕਰਨੀ ਸੀ ਗੱਡੀ ਨਾਲ, ਤੇ ਗੱਡੀ ਵਿਚਾਰੀ ਕੱਢੀ ਨਹੀਂ, ਬਾਹਲੇ ਟਾਈਮ ਦੀ ਖੜੀ ਆ, ਕਿਉਂਕਿ ਇਹਨਾਂ ਸਪਰੇਅ ਹੀ ਨਹੀਂ ਕਰਦੇ, ਇਹ ਸਟਾਰਟ ਨਹੀਂ ਹੁੰਦੀ। ਛੱਡ ਦੇ। ਹੋ ਗਈ, ਹੋ ਗਈ ਸਟਾਰਟ। ਬਾਹਲੇ ਟਾਈਮ ਦੀ ਖੜੀ ਆ ਨਾ, ਸਪਰੇਅ ਹੁਣ ਕਦੀ ਕਰੀ ਨਹੀਂ ਇਹਨਾਂ ਨਾਲ। ਹੁਣ ਅੱਜ ਸਪਰੇਅ ਕਰਾਂਗੇ। ਹੁਣ ਨਾਲ ਤਾਂ ਬੈਟਰੀ ਚਾਰਜ ਕਰਵਾਉਣੇ ਆ ਇਹਦੀ, ਫੇਰ ਨਾ ਇਹਦੇ ਵਿੱਚ ਪਾਣੀ ਭਰ ਕੇ ਖੜੀ ਰਹਿੰਦੀ ਆ, ਵੀ ਚਲੋ ਕੋਈ ਐਮਰਜੈਂਸੀ 'ਚ ਲੋੜ ਨਾ ਪੈ ਜਾਵੇ। ਤੇ ਵੀ ਪਾਣੀ ਭਰ ਕੇ ਐਨ ਪੂਰੀ ਫੁੱਲ ਟੈਂਕੀ ਭਰ ਕੇ ਇੱਥੇ ਖੜੀ ਰੱਖੀ ਦੀ ਆ, ਵੀ ਜੇ ਕੋਈ ਐਮਰਜੈਂਸੀ 'ਚ ਲੋੜ ਪੈਂਦੀ ਆ ਤਾਂ ਕੋਈ ਵਰਤ ਸਕਦਾ ਜੀ, ਉਹਦਾ ਬੰਦਾ ਮਰਜ਼ੀ ਲੈ ਜਾਵੇ। ਓਏ ਪਾਣੀ ਕਿੰਨਾ ਵਿੱਚ? ਉਧਰ ਜਗਦੀਸ਼ ਬਾਈ ਹੋਣੀ ਵੀ ਆ ਗਏ ਕੰਬਾਈਨ ਲੈਣ ਨੂੰ, ਉਹ ਵੀ ਲੈ ਕੇ ਚੱਲੇ ਉੱਥੇ ਪਿੰਡ। ਇਹ ਪਿੰਡ ਭੂੰਦੜੀ ਦੇ ਕੋਲੇ ਆ ਮੇਰੇ ਖਿਆਲ 'ਚ, ਪਿੰਡ ਬਾਈ ਹੋਣਾਂ ਦਾ, ਹੰਬੜਾਂ ਦੇ ਕੋਲੇ। ਹੰਬੜਾਂ ਤੋਂ ਜਿਹੜਾ ਪਰ ਸਿੱਧਵਾਂ ਬੇਟ ਨੂੰ ਰਾਹ ਜਾਂਦਾ ਉਹਦੇ ਤੇ ਆ। ਉੱਥੇ ਚੱਲੇ ਆ ਲੈ ਕੇ, ਉੱਥੇ ਲਾਉਣਾ ਬਾਈ ਕਹਿੰਦਾ ਅਸੀਂ ਐਤਕੀ ਸੀਜ਼ਨ। ਮੈਂ ਕਿਹਾ ਚਲੋ ਅੱਜ ਦੇਖਦੇ ਹਾਂ, ਸ਼ਾਮ ਨੂੰ ਜਾ ਕੇ ਚਲਵਾ ਕੇ ਆਉਂਦੇ ਹਾਂ। ਭਿੰਡੀ ਤੇ ਸਪਰੇਅ ਕਰੀਏ, ਜੀਵਾ ਇਨਵਾਇਰੋ 9 05234, ਤਿੰਨੇ ਰਲਾ ਕੇ ਪਾਉਣ ਲੱਗੇ ਆ। ਸੁੰਡੀ ਤੋਂ ਤਾਕਤ। ਅੱਜ ਮੱਕੀ ਤੇ ਵੀ ਸਪਰੇਅ ਸਵੇਰ ਦੀ ਚੱਲਦੀ ਆ, 20 ਕੁ ਕਿੱਲੇ ਕਰਤੇ।
ਤੇ ਪਹਿਲਾਂ ਤਾਂ ਬੱਦਲ ਤੋਂ ਡਰਦਿਆਂ ਨੇ ਕਰੀ ਨਹੀਂ ਸੀ, ਹੁਣ ਸ਼ੁਰੂ ਕਰੀ ਹੋਈ ਆ। ਹੁਣ ਫੇਰ ਆ ਗਏ ਬੰਦੇ ਇੱਥੇ ਫਾਰਮ ਤੇ ਪੰਪ ਭਰਨ। ਇੱਥੇ ਤਾਂ ਉਹੀ ਕਰਦੇ ਆ, ਜਿੰਕ 5234 ਤੇ ਨਾਲ ਬੋਰਨ। ਆ ਜੀਵਾ ਤਾਂ ਭਿੰਡੀ ਤੇ ਪਾਈ ਆ, ਤੇ ਭਿੰਡੀ ਤੇ ਪਾਈ ਆ ਆਪਾਂ ਜੀਵਾ, ਬੋਰਨ, ਨਹੀਂ ਬੋਰਨ 'ਚ ਭਿੰਡੀ ਤੇ ਪਾਈ ਆ ਜੀਵਾ, ਇਨਵੈਰੋ ਤੇ ਨਾਲ 05234 ਤੇ ਨਾਲ ਫਿਨਾਂਸ। ਹੁਣ ਮੱਕੀ ਦੇ ਦੇਖਣਾ ਕਰਤੇ ਜਿੱਥੇ ਸੁੱਕੇ ਉਹ ਕਰਾਂਗੇ ਤੇ ਦੇਖਦੇ। ਬਾਕੀ ਹੁਣ ਨਾ ਸੁੰਡੀ ਵਾਲੀ ਸਪਰੇਅ ਸ਼ੁਰੂ ਕਰਨੀ ਆ ਮੱਕੀ ਤੇ, ਜਿਹੜੇ ਕੋਰਾਜਨ ਕਰਾਂਗੇ ਉਹਨੂੰ। ਸਪਰੇਅ ਵਾਲੀ ਗੱਡੀ ਤੇ ਐਂ ਫੌਜ ਚੜ੍ਹ ਜਾਂਦੀ ਆ ਉੱਤੇ, ਐਂ ਬਹਿ ਜਾਂਦੇ ਆ ਫੌਜ ਉੱਤੇ ਚੜ੍ਹ ਕੇ ਆਰਾਮ ਨਾਲ ਚੱਲ ਜਾਂਦੀ ਆ। ਹੁਣ ਅੱਜ ਪਹਿਲਾਂ ਭਿੰਡੀ ਤੇ ਕਰਕੇ ਆਉਂਦੇ ਆ, ਫੇਰ ਮੱਕੀ ਵਾਲਾ ਕਹਿੰਦਾ ਮੈਂ ਫੇਰ ਜਾਊਂਗਾ, ਪਹਿਲਾਂ ਭਿੰਡੀ ਤੇ ਕਰਾ ਆਈਏ ਸਪਰੇਅ। ਉਹ ਜੀ ਚੱਲਦੀ ਆ ਭਿੰਡੀ ਤੇ ਸਪਰੇਅ। ਬਾਹਲੇ ਵੀਰ ਕਹਿੰਦੇ ਸੀ ਵੀ ਵੀਰੇ ਭਿੰਡੀ ਬਾਰੇ ਜਾਣਕਾਰੀ ਦੇ ਦਿਓ, ਭਿੰਡੀ ਬਾਰੇ ਵੀ ਭਿੰਡੀ ਦੀ ਦਿਖਾ ਦਿਓ। ਦੇਖ ਲਓ ਵੀਰੇ ਭਿੰਡੀ ਫੁੱਲ ਆ ਗਏ, ਬਸ ਤੜਾਈ ਨੇੜੇ ਤੇੜੇ ਹੀ ਆ ਹੁਣ। ਦੇਖ ਲਓ ਵੀ ਸੁੰਡੀ ਤੇ ਰਿਜ਼ਲਟ ਇੰਨਾ ਵਧੀਆ ਸੀਗਾ, ਹਜੇ ਤੱਕ ਜਦ ਤੋਂ ਜੰਮੀ ਆ ਭਿੰਡੀ ਹਜੇ ਤੱਕ ਸੁੰਡੀ ਨਹੀਂ ਪੈਣ ਦਿੱਤੀ ਆਪਾਂ। ਦੇਖ ਲਓ, ਠੀਕ ਨੀ? ਆ ਪੱਤੇ ਤੁਹਾਡੇ ਮੂਹਰੇ ਹੀ ਆ, ਕਿਸੇ ਪੱਤੇ ਦੇ ਵਿੱਚ ਵੀ ਗਲੀ ਨਹੀਂ ਹੈਗੀ, ਐਨ ਪੂਰੇ ਟਿਪ ਟੌਪ ਪਏ ਆ ਪੱਤੇ ਸਾਰੇ। ਤੇ ਇਹ 2324 ਬੀਜ ਆ ਵੀਰੇ ਭਿੰਡੀ ਦਾ, ਤੇ ਇਹਦਾ ਰੰਗ ਰੂਪ ਬਾਹਲਾ ਸੋਹਣਾ ਹੁੰਦਾ ਭਿੰਡੀ। ਅੱਜ ਆਪਾਂ ਭਿੰਡੀ ਤੇ ਸਪਰੇਅ ਕਰਦੇ ਆ, ਤੁਹਾਨੂੰ ਦੱਸਿਆ ਸੀਗਾ ਜਿਵੇਂ ਜੀਵਾ ਦੀ, ਤੇ ਨਾਲ ਪਾਈ ਆ 05234 ਤੇ ਨਾਲ ਇਨਵੈਰੋ ਪਾਈ ਆ, ਤੇ ਇਹ ਸਪਰੇਅ ਕਰਨ ਲੱਗੇ ਹੋਏ ਆ। ਤਿਤਲੀਆਂ ਫਿਰਦੀਆਂ ਨੇ, ਇਹੀ ਆਂਡਿਆਂ ਨੂੰ ਜਨਮ ਦੇ ਦਿੰਦੀਆਂ ਉਹਨਾਂ ਨੂੰ, ਸੁੰਡੀ ਵਾਲੀਆਂ ਨੂੰ। ਗਡਾਈਆਂ ਕਰਾਤੀਆਂ ਆਪਾਂ ਤਿੰਨ ਚਾਰ ਭਿੰਡੀ ਦੀਆਂ, ਤੇ ਬਸ ਪੂਰਾ ਵਧੀਆ ਫੁੱਲ ਆ ਗਿਆ ਭਿੰਡੀ ਤੇ। ਬਸ ਥੋੜ੍ਹੇ ਦਿਨਾਂ ਬਾਅਦ ਤੜਾਈ ਸ਼ੁਰੂ ਹੋਈ ਜਾਣੀ ਹੈ ਤਕਰੀਬਨ, ਬਾਹਲੇ ਦਿਨ ਨਹੀਂ ਲੱਗਦੇ ਹੁਣ। ਥੱਲੇ ਵਾਲਾ ਹੋ ਗਿਆ ਅਰਸ਼ਾਦ? ਠੀਕ, ਦੇਖ ਲਓ ਐ ਮਿਹਨਤ। ਕਈ ਵੀਰ ਕਹਿੰਦੇ ਵੀਰੇ ਵੱਟਾਂ, ਵੀਰੇ ਦੇਖ ਲਓ ਵੱਟਾਂ ਤਾਂ ਖਤਮ ਹੀ ਹੋ ਗਈਆਂ ਨਾ, ਗਡਾਈਆਂ ਕਰ ਕਰਕੇ ਵੱਟਾਂ ਬਿਲਕੁਲ ਹੋ ਗਈਆਂ ਖਤਮ।
ਇਹ ਪੰਪ ਨਾਲ ਹੀ ਇਹ ਤੇ ਭਿੰਡੀ ਤੇ ਸਪਰੇਅ ਕਰਨੀ ਪੈਂਦੀ ਆ। ਕਰ ਤਾਂ ਦੂਜੇ ਨਾਲ ਵੀ ਸਕਦੇ ਆ, ਪਰ ਉਹਦਾ ਹੁਣ ਆਪਾਂ ਇਹ 'ਚ ਵਾੜ ਕੇ ਦੇਖਿਆ ਨਹੀਂ ਹੈਗਾ ਕਿ ਟਾਇਰ ਉਹਦੇ ਕਿੱਥੇ ਮੇਚ ਆਉਣੇ ਆ, ਤਾਂ ਕਰਕੇ ਪੰਗਾ ਨਹੀਂ ਲਿਆ ਵੀ ਕਾਹਨੂੰ ਫਿਰ ਭਿੰਡੀ ਨੇ ਬੂਟੇ ਨੂੰ ਭਿੰਡੀ ਲੱਗਣੀ ਆ, ਹਨਾ। ਤਾਂ ਕਰਕੇ ਆਪਾਂ ਪੰਗਾ ਨਹੀਂ ਲਿਆ ਕਿ ਕਾਹਨੂੰ ਐਵੇਂ ਖਰਾਬ ਕਰਨਾ ਕੰਮ, ਵੀ ਵਧੀਆ ਹੈਗਾ ਵਾ ਐਵੇਂ ਹੀ ਰੱਖੀਏ ਜੇ। ਜਮਾਂ ਹੀ ਹੌਲੀ ਹੌਲੀ ਤੁਰ ਪਾ ਯਾਰ, ਮੁੱਕ ਜਾਣਾ, ਨੇੜੇ ਹੋ ਜਾਣਾ ਜਾਨੂੰ। ਉਹ ਸਾਈਡ ਤੇ ਉੱਥੇ ਜ਼ਿਆਦੇ ਮਾਰਦੀ ਨਾ ਇਰਸ਼ਾਦ, ਜਿੱਥੇ ਉਹ ਪਾਣੀ ਟੁੱਟਿਆ ਸੀ ਆਪਣਾ। ਹਾਂ, ਉਹ ਠੀਕ ਆ। ਐਂ ਕਰਿਓ ਨਾ, ਅੰਬਾਂ ਦੇ ਬੂਟਿਆਂ ਤੇ ਮਾਰ ਦੋ ਯਾਰ ਦੋਨਾਂ ਤੇ। ਆਹੋ, ਅੰਬ ਇੰਨਾ ਲੱਗਿਆ, ਫਿਰ ਅਚਾਰ ਵੀ ਪਾਵਾਂਗੇ, ਖਾਣ ਨੂੰ ਵੀ ਹੋ ਜੂ। ਹੌਲੀ ਹੌਲੀ ਸੰਤੋਸ਼, ਇਹਨੂੰ ਨਾ, ਬੇਲ ਨੂੰ ਨਾ ਲੱਗਣ ਦੋ ਜਮਾ ਵੀ, ਮਤਲਬ ਚਾਹੇ ਫਾਂਡ ਛੋਟਾ ਰੱਖ ਲਓ। ਲਓ ਜੀ, ਮੂੰਗੀ ਹੋ ਗਈ ਆਪਣੀ ਹਰੀ ਪੂਰੀ ਵਧੀਆ ਤੇ ਉੱਪਰਲਾ ਖੱਤਾ ਪੂਰਾ ਦਿਖਣ ਲੱਗ ਗਿਆ। ਥੱਲੇ ਵਾਲਾ ਥੋੜੇ ਦਿਨ ਬਾਅਦ ਸੀਗਾ, ਤਾਂ ਕਰਕੇ ਥੱਲੇ ਵਾਲਾ ਥੋੜਾ ਘੱਟ ਦੀਂਦਾ ਵਾ ਤੇ ਉੱਪਰ ਦਾ ਪੂਰੀ ਵਧੀਆ ਐਨ ਧਾਰੀਆਂ ਬੰਨ੍ਹ ਕੇ ਦੇਣ ਲੱਗ ਗਈ, ਦੇਖ ਲਓ। ਤੇ ਹੁਣ ਬਸ ਇਹਨੂੰ ਸਪਰੇਅ ਦਾ ਵੀ ਪੰਗਾ ਪੈਣਾ ਵੀ ਸਪਰੇਅ ਵੀ ਜਦੀ ਚਾਹੀਦੀ ਆ, ਨਹੀਂ ਤਾਂ ਇਹਨੂੰ ਖਾ ਜਾਂਦੀ ਆ ਸੁੰਡੀ ਨਾਲ ਦੀ ਨਾਲ ਹੀ। ਜੇ ਹਰੀ ਹੋ ਜਵੇ ਤੇ ਛੱਡਦੀ ਨਹੀਂ ਇਹਨੂੰ ਸੁੰਡੀ। ਤੇ ਹੁਣ ਸਪਰੇਅ ਦੇਖਦੇ ਆ, ਕੋਰਾਜਨ ਹੀ ਕਰਨੀ ਆ ਆਪਾਂ ਤਾਂ, ਪਹਿਲੀ ਸਪਰੇਅ ਕੋਰਾਜਨ ਦੀ ਕਰਾਂਗੇ, ਫੇਰ ਦੇਖ ਲਾਂਗੇ ਹੋਰ ਜਿਹੜੀ ਕਰਾਂਗੇ। ਤੇ ਹੁਣ ਲਿਆਉਂਦੇ ਆ ਕੱਲ੍ਹ ਨੂੰ ਕੁੱਲ੍ਹ ਨੂੰ ਜਾਂ ਪਰਸੋਂ ਨੂੰ ਸਪਰੇਅ ਕਰ ਦਾਂਗੇ ਛੇਤੀ ਤੋਂ ਛੇਤੀ ਇਹ ਤੇ। ਹਾਂਜੀ, ਮੱਕੀ ਹੋ ਗਈ ਹੁਣ ਆਪਣੀ ਵੱਡੀ ਤੇ ਇਹ ਤੇ ਹੁਣ ਟਰੈਕਟਰ ਚੱਲਦਾ ਨਹੀਂ ਤੇ ਆਪਾਂ ਹੁਣ ਅੱਜ ਅਖੀਰਲੀ ਸਪਰੇਅ ਕਰਨ ਲੱਗੇ ਆ। 3 ਕਿਲੋ ਪਾਈ ਆ 13045 ਕਿੱਲੇ ਦੀ ਤੇ 60 ml ਪਾਈ ਆ ਕੋਰਾਜਨ, ਠੀਕ ਨੀ? ਤੇ ਇੰਨੀ ਡੋਜ਼ ਦੇ ਰਹੇ ਆ ਤੇ ਬਸ। ਤੇ ਨਾਲ 2 ਕਿਲੋ ਪਾਤਾ ਯੂਰੀਆ ਕਿੱਲੇ ਦਾ। ਤੇ ਇਹ ਹੁਣ ਅਖੀਰਲੀ ਸਪਰੇਅ ਆ ਬਸ, ਇਹ ਤੋਂ ਬਾਅਦ ਕੋਈ ਸਪਰੇਅ ਨਹੀਂ ਕਰਨੀ। ਮੱਕੀ ਦਾ ਕੱਦ ਬਹੁਤ ਵੱਡਾ ਹੋ ਗਿਆ, ਦੇਖੋ। ਐਨ ਪਈ ਆ ਨਾ ਕਾਲੀ ਸ਼ਾਹ ਪੂਰੀ। ਉਹਦੇ ਪੰਪ ਚੱਲਦੇ ਦੇਖ। 3 ਕਿਲੋ M45 ਕਿੱਲੇ ਦੀ ਤੇ 60 ml Coragen ਤੇ 2 ਕਿਲੋ ਯੂਰੀਆ, ਇਹ 1 ਕਿੱਲੇ ਚ ਆਪਾਂ ਪਾਤਾ। ਬਸ ਇਹ ਹੈਗੀ ਆ ਅਖੀਰਲੀ ਸਪਰੇਅ, ਹੁਣ ਨਹੀਂ ਇਹ ਤੋਂ ਬਾਅਦ ਕੋਈ ਵੀ ਸਪਰੇਅ ਕਰਨੀ, ਬਸ ਹੁਣ ਪਾਣੀ ਤੇ ਧਿਆਨ। ਲੱਗੇ ਹੋਏ ਆ ਜੰਬੀ ਬਾਈ ਹੁਣੀ ਟਰਾਲੀਆਂ ਦੇ ਬੈੱਡ ਡਾਲੇ ਡੂਲੇ ਲੋਟ ਕਰਨ, ਕੱਲ੍ਹ ਨੂੰ ਧੋ ਦਾਂਗੇ ਟਰਾਲੀਆਂ। ਅੱਜ ਜਾਲੀਆਂ ਜੁਲੀਆਂ ਜਿੱਥੋਂ ਫਟੀਆਂ ਫੁਟੀਆਂ ਹੋਈਆਂ ਨਮਦੇ ਨੁਮਦੇ ਲਾ ਤੇ।
ਡਾਲੇ ਡੂਲੇ ਲੋਟ ਕਰਿਆ, ਡਾਲੇ ਲੌਕ ਲੱਗੇ ਹੋਏ ਸੀਗੇ, ਡਾਲੇ ਦੂਜੇ ਲੋਟ ਸੀ, ਉਹ ਕਰਿਆ। ਤੇ ਫਿਰ ਹੁਣ ਕੱਲ੍ਹ ਨੂੰ ਟਰਾਲੀਆਂ ਧੋਵਾਂਗੇ, ਸੈੱਟ ਸੁੱਟ ਕਰਦੇ ਆ ਧੋ ਕੇ, ਟਾਇਰ ਟੂਰਾਂ ਦੇ ਵਿੱਚ ਸਾਰਾ ਚੈੱਕ ਕਰਾਉਂਦੇ ਆ ਵਿਚਾਰੀਆਂ ਦੇ, ਬੈਰਿੰਗ ਬੂਰਿੰਗ ਬਥੇਰੀਆਂ ਚੱਲ ਗਈਆਂ। ਤੇ ਜੰਬੀ ਬਾਈ, ਇੱਕ ਨਾ ਆਪਾਂ ਹੋਰ ਕੰਮ ਕਰੀਏ, ਉਹਤੇ ਜੱਗੀ ਦੇ ਖੜਾ ਕੇ ਨਾ ਟਰਾਲੀਆਂ, ਉਹਨੂੰ ਕਹਿ ਦਈਏ ਵੀ ਬੈਰਿੰਗ ਚੈੱਕ ਕਰ ਦੇ ਵੀ। ਆ ਕੋਈ ਨਹੀਂ, ਆਪਾਂ ਨਵਾਂ ਪਵਾ ਦਾਂਗੇ, ਹਜੇ ਚੱਲ ਜਾਣਾ ਕਣਕ ਨੂੰ ਤਾਂ। ਜੇ ਤਾਂ ਹਾਂ ਜੱਗੀ ਨੂੰ ਪੁੱਛ ਕੇ ਨਾ ਤਾਂ ਟਾਈਮ ਲੈ ਲਾ, ਤੂੰ ਕਹ ਸਾਡੀ ਕੱਲੀ ਕੱਲੀ ਟਰਾਲੀ ਚੈੱਕ ਕਰ ਦੇ ਤੂੰ। ਨਾਲੇ ਹਵਾ ਹਾਂ ਪਾਉਣਾ ਪਾ ਦੇਵੇ। ਹਾਂ, ਟਰਾਲੀਆਂ ਸਾਰੀਆਂ ਤਿਆਰ ਕਰ ਲਏ। ਕਣਕ ਚਲੋ ਹੈ ਤਾਂ ਕਣਕ ਥੋੜ੍ਹੀ ਆ, ਵੱਢੀ ਤਾਂ 2-3 ਦਿਨਾਂ ਦੇ ਵਿੱਚ ਹੀ ਜਾਣੀ ਆ। ਤੇ ਅੱਜ ਇਹਦੇ ਨਾਲ ਵੀ ਸਪਰੇਅ ਕਰਦੇ ਸੀ, ਇਹਦਾ ਵੀ ਕੰਮ ਖਰਾਬ ਹੋ ਗਿਆ। ਮੂਹਰੇ ਬੈਰਿੰਗ ਕੋਈ ਟੁੱਟਿਆ ਜਾਂ ਕੋਈ ਗਰਾਰੀ ਟੁੱਟੀ ਆ, ਸਵੇਰੇ ਪਤਾ ਲੱਗੂ ਹੁਣ। ਓਏ ਇਰਸ਼ਾਦ, ਆਹ ਟਾਇਰ ਚੋਂ ਆਵਾਜ਼ ਆਇਆ, ਕੀ ਖੁੱਲੇ ਖਰਾਬ ਹੋਇਆ ਹੋਊ ਹੁਣ ਇਹਦਾ? ਬੈਰਿੰਗ ਟੁੱਟਿਆ ਹੋਊ। ਸਵੇਰੇ ਮੈਂ ਤਾਂ ਕਹਿੰਦਾ ਪਾਲ ਤੇ ਹੀ ਨਾ ਲੋਡ ਕਰਾ ਲਈਏ। ਹੈਂ, ਪਾਲ ਤੇ ਹੀ ਛੱਡ ਦਿੰਨੇ ਆ। ਜਿਹੜਾ ਸਮਾਨ ਹੋਇਆ ਲਿਆ ਕੇ ਦੇ ਦਾਂਗੇ, ਧੋ ਲਾ ਸਮਾਰ ਕੇ, ਡੀਜ਼ਲ ਡੂਜ਼ਲ ਮਾਰ ਦੇ। ਹੁਣ ਆਪਾਂ ਇਹਨਾਂ ਸਪਰੇਅ ਤਾਂ ਕਰਨੀ ਨਹੀਂ, ਪਰ ਜਿਹੜੀ ਛੋਟੀ ਮੱਕੀ ਆ ਉਹ ਤੇ ਕਰ ਲਾਂਗੇ। ਹਾਂ, ਇਹਦਾ ਵੀ ਵੱਡੀ ਦਾ ਵੀ ਇਹਦਾ ਵੀ ਲਾਤਾ ਡਾਲਾ, ਗੁੱਲੀਆਂ ਗਾਲੀਆਂ ਰਹਿੰਦੀਆਂ ਕੱਢਣ ਵਾਲੀਆਂ, ਉਹ ਕੱਢਦੇ ਆ ਤੇ ਇਹਦਾ ਰਹਿੰਦਾ ਕਰਕੇ ਫਿਰ ਧੋਨੇ ਆ ਸਮਾਰ ਕੇ, ਸਾਫ਼ ਕਰਦੇ ਆ, ਚਮਕਾ ਕੇ ਖੜਾਈਏ ਟਰਾਲੀਆਂ ਨੂੰ। ਤੇ ਮਸ਼ੀਨ ਚਲਾਉਣੀ ਹੈ, ਅੱਜ ਚਲਾਉਣੀ ਸੀਗੀ, ਜਿੱਥੇ ਮਸ਼ੀਨ ਭੇਜੀ ਹੋਈ ਆ ਆਪਣੀ, ਤੇ ਉੱਥੇ ਪੈ ਗਿਆ ਮੀਂਹ ਤੇ ਫਿਰ ਸਵੇਰੇ ਜਾ ਨਹੀਂ ਹੋਇਆ। ਤੇ ਹੁਣ ਫੇਰ ਸਵੇਰ ਦਾ ਪਲਾਨ ਬਣਾਇਆ ਹੋਇਆ ਵਾ, ਰੋਜ਼ ਹੀ ਡਿਲੇ ਹੋਈ ਜਾਂਦਾ ਜਾਣਾ ਹਨਾ, ਤੇ ਤਾਂ ਕਰਕੇ ਚਲੋ ਦੇਖਦੇ ਹਾਂ ਹੁਣ ਕਿੱਦਾਂ ਹੁੰਦਾ ਹਨਾ। ਤੇ ਕੱਲ੍ਹ ਨੂੰ ਜਾਂਦੇ ਹਾਂ ਸਵੇਰੇ, ਕੱਲ੍ਹ ਨੂੰ ਚਲਾਉਣੀ ਆ ਬਾਈ ਹੁਣੀ ਕਹਿੰਦੇ ਮਸ਼ੀਨ, ਤੇ ਫਿਰ ਦੇਖਦੇ ਹਾਂ ਚੱਲ ਕੇ।